ਭਾਈ ਜਗਤਾਰ ਸਿੰਘ ਹਵਾਰਾ ਬੇਅੰਤ ਸਿੰਘ ਕਤਲ ਮਾਮਲੇ ਦੇ ਵਿੱਚ ਸਜ਼ਾ ਯਾਫਤਾ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਮਨੋਨੀਤ ਭਾਈ ਹਵਾਰਾ, ਉਹਨਾਂ ਦੀ ਪੈਰੋਲ ਲਈ ਯਤਨ ਹੋਏ ਨੇ ਔਰ ਕੁਝ ਰੈਜੂਲੇਸ਼ਨ ਪੰਚਾਇਤਾਂ ਨੇ ਪਾਏ ਨੇ, ਕੁਝ ਮਤੇ ਪਏ ਨੇ ਔਰ ਉਹਨਾਂ ਦੇ ਵਕੀਲ ਰਾਹੀਂ ਇਹ ਮਤੇ ਸਾਰੇ ਭੇਜੇ ਗਏ ਨੇ ਦਿੱਲੀ ਦੀ ਸੀਐਮ ਨੂੰ, ਕਿਉਂਕਿ ਉਹ ਦਿੱਲੀ ਦੀ ਇੱਕ ਜੇਲ੍ਹ ਦੇ ਵਿੱਚ ਬੰਦ ਨੇ। ਇਹਦੇ ਸੰਬੰਧੀ ਇੱਕ ਜਾਣਕਾਰੀ ਜ਼ਰੂਰ ਸ਼ੇਅਰ ਕਰ ਦਿਓ।
66 ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾਏ ਆ। ਮੈਂ ਤੁਹਾਨੂੰ ਡਿਟੇਲ ਥੋੜ੍ਹੀ ਜਿਹੀ ਅਖਬਾਰ 'ਚ ਪੜ੍ਹ ਕੇ ਦੱਸ ਦਿੰਦਾ ਕਿ ਕਿੰਨੀਆਂ ਪੰਚਾਇਤਾਂ ਕਿਹੜੇ ਪਾਸੇ। ਇਹਦੇ 'ਚ ਹੈ ਜੀ 40 ਪਿੰਡ ਤਾਂ ਹੈਗੇ ਖਮਾਣੋ ਪੁਲਿਸ ਸਟੇਸ਼ਨ ਦੇ, ਆਪਣੇ ਫਤਿਹਗੜ੍ਹ ਸਾਹਿਬ ਦੇ, 15 ਪਿੰਡ ਹੈਗੇ ਆ ਲੁਧਿਆਣੇ ਜ਼ਿਲ੍ਹੇ ਦੇ ਤੇ 11 ਹੋਰ ਪਿੰਡ ਹੈਗੇ ਆ ਹਵਾਰਾ ਕਲਾਂ। ਜਗਤਾਰ ਮੇਰਾ ਸਰਨਾਮੀ ਆ ਬਈ, ਤੇ ਉਹ ਬੇਅੰਤ ਸਿੰਘ ਅਸੈਸੀਨੇਸ਼ਨ ਕੇਸ ਦੇ ਵਿੱਚ ਉਹਨੂੰ ਸਜ਼ਾ ਹੋਈ, ਉਮਰ ਕੈਦ ਦੀ ਸਜ਼ਾ ਟਿਲ ਡੈਥ। ਹੋਰ ਵੀ ਇਹਨਾਂ ਦੇ ਸਾਥੀ ਸੀਗੇ ਤੇ ਇਹ ਬੁੜੈਲ ਜੇਲ੍ਹ ਚੋਂ ਸੁਰੰਗ ਕੱਢ ਕੇ ਭੱਜੇ ਸੀ। ਇੰਗਲਿਸ਼ ਫਿਲਮ ਸੀ ਇੱਕ ਦੀ Great Escape Second World War ਦੀ, ਉਹ ਬਿਲਕੁਲ ਕਾਪੀ ਸੀ ਉਹਦੀ ਆਲਮੋਸਟ, ਤੇ ਮੁੜ ਕੇ ਫਿਰ ਫੜੇ ਗਏ ਤੇ ਹੁਣ ਦਿੱਲੀ ਦੀ ਜੇਲ੍ਹ 'ਚ ਬੰਦ ਹੈ। ਮਾਂ ਬਿਮਾਰ ਤੇ ਇਹਦੀ ਮਾਂ ਨੇ ਵੀ ਪਹਿਲਾਂ ਲੈਟਰ ਭੇਜੀ ਸੀਗੀ। ਇੱਕ ਗੱਲ ਬੜੀ ਸਿੰਪਲ ਜਿਹੀ ਹੈ, ਚਲੋ ਪਹਿਲਾਂ ਆਪਾਂ ਕਰ ਲਈਏ ਕਿ ਇਹ ਕਰਨਾ ਕੀ ਨਹੀਂ। ਇਹ ਜਿਹੜਾ ਦਿੱਲੀ ਦਾ ਪ੍ਰਿਜ਼ਨ ਡਿਪਾਰਟਮੈਂਟ ਹੈ ਨਾ, ਉਹ ਦਿੱਲੀ ਸਰਕਾਰ ਕੋਲੇ ਹੈ, ਹੋਮ ਮਿਨਿਸਟਰੀ ਦੇ ਕੋਲੇ ਬਾਕੀ ਲਾਅ ਐਂਡ ਆਰਡਰ ਹੈ, ਲੇਕਿਨ ਪ੍ਰਿਜ਼ਨ ਦਿੱਲੀ ਗੌਰਮੈਂਟ ਕੋਲੇ ਹੈ। ਦਵਿੰਦਰਪਾਲ ਸਿੰਘ ਭੁੱਲਰ ਦਾ ਫੈਸਲਾ ਵੀ ਦਿੱਲੀ ਸਰਕਾਰ ਨੇ ਕਰਨਾ ਹੈ, ਜਿਹੜੀ ਆਮ ਆਦਮੀ ਪਾਰਟੀ ਸਰਕਾਰ ਨੇ ਨਹੀਂ ਸੀ ਕੀਤਾ, ਕੇਜਰੀਵਾਲ ਦੀ ਸੀਐਮ ਨੇ। ਤੇ ਇਹਦੀ ਪੈਰੋਲ ਦਾ ਫੈਸਲਾ ਵੀ ਦਿੱਲੀ ਸਰਕਾਰ ਨੇ ਕਰਨਾ, ਦਿੱਲੀ ਦੇ ਸੀਐਮ ਨੇ ਕਰਨਾ। ਹੁਣ ਪੰਚਾਇਤਾਂ ਨੇ ਜ਼ਿੰਮੇਵਾਰੀ ਲਈ ਹੈ, ਜੇ ਤੁਸੀਂ ਕਹੋ ਤਾਂ ਮੈਂ ਪੜ੍ਹ ਕੇ ਸੁਣਾ ਦਿਆਂ ਜ਼ਿੰਮੇਵਾਰੀ ਦਾ ਵੀ, ਪਰ ਆਪਾਂ ਮੋਟੀ ਜਿਹੀ ਗੱਲ ਕਰਦੇ ਹਾਂ। ਉਹਨਾਂ ਨੇ ਕਿਹਾ ਵੀ ਇਹਦੇ ਆਉਣ ਨਾਲ ਇੱਥੇ ਕਿਸੇ ਵੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਕਿਸੇ ਲਾਅ ਐਂਡ ਆਰਡਰ ਨੂੰ ਕੋਈ ਖਤਰਾ ਨਹੀਂ ਕਿਸੇ ਗੱਲ ਦਾ। ਹੁਣ ਦੋ ਤਰ੍ਹਾਂ ਦੇ ਇਹ ਜਿਹੜੇ ਸੀਗੇ ਐਕਟਿਵਿਸਟ, ਉਹ ਜੇਲ੍ਹ ਚ ਆਪਣੇ ਬੇਅੰਤ ਸਿੰਘ ਦੇ ਮਾਮਲੇ 'ਚ। ਦੋ ਤਾਂ ਉਹ ਸੀ ਦਿਲਾਵਰ ਸਿੰਘ ਤੇ ਬਲਵੰਤ ਸਿੰਘ ਰਾਜੋਆਣਾ, ਜਿਹੜੇ ਸਿੱਧੇ ਜਿਨ੍ਹਾਂ ਨੇ ਫੈਸਲਾ ਕੀਤਾ ਸੀ ਕਿ ਵੀ ਅਸੀਂ ਹਿਊਮਨ ਬੰਬ ਬਣਨਾ, ਤੇ ਅਲਟੀਮੇਟਲੀ ਦਿਲਾਵਰ ਹਿਊਮਨ ਬੰਬ ਬਣਿਆ। ਇਹ ਜਗਤਾਰ ਸਿੰਘ ਹਵਾਰਾ ਕੰਸਪੀਰੇਸੀ ਦੇ ਵਿੱਚ ਹੈ, ਬਾਕੀ ਸਾਰੇ ਸਾਥੀ ਇਸ ਤਰ੍ਹਾਂ ਹੀ ਕੰਸਪੀਰੇਸੀ ਦਾ ਪਾਰਟ ਹੈਗੀ ਹੈ। ਬਾਕੀਆਂ ਨੂੰ ਪੈਰੋਲ ਮਿਲ ਚੁੱਕੀ ਹੈ, ਹਵਾਰਾ ਨੂੰ ਪੈਰੋਲ ਕਿਉਂ ਨਹੀਂ? ਮਾਂ ਬਿਮਾਰ ਹੈ, ਮਾਂ ਦੀ ਉਮਰ 81 ਸਾਲ ਹੈਗੀ ਹੈ ਤੇ ਲਗਾਤਾਰ ਬਿਮਾਰ ਚੱਲ ਰਹੀ ਹੈ। ਮਤਲਬ ਇਨਸਾਨੀਅਤ ਦਾ ਤਕਾਜ਼ਾ ਹੈ ਕਿ ਇਹਨੂੰ ਪੈਰੋਲ ਦਿੱਤੀ ਜਾਵੇ। ਹੁਣ ਇੱਕ ਕੇਸ ਆਪਾਂ ਹੋਰ ਲੈਂਦੇ ਹਾਂ ਹਰਿਆਣੇ ਦੇ ਵਿੱਚ, ਡੇਰਾ ਸੱਚਾ ਸੌਦਾ ਚੀਫ ਗੁਰਮੀਤ ਰਾਮ ਰਹੀਮ ਸਿੰਘ, ਉਹ ਜਦੋਂ ਦੇਖੋ ਉਹ ਪੈਰੋਲ ਤੇ ਹੁੰਦਾ। ਕੇਸ ਕੀ ਹੈ? Murder, rape.
ਇੱਥੇ ਤਾਂ ਕਨਸਪੀਰੇਸੀ ਹੈ ਸਿਰਫ। ਜਿਹੜਾ ਬੰਦਾ ਰੇਪਿਸਟ ਹੈ, ਕਿਲਰ ਹੈ, ਉਹ ਤੋਂ ਸਟੇਟ ਨੂੰ ਕੋਈ ਖਤਰਾ ਨਹੀਂ। ਜਿਹੜਾ ਬੰਦਾ ਸਿਰਫ ਕਨਸਪੀਰੇਸੀ ਦੇ ਵਿੱਚ ਇਨਵੋਲਵ ਹੈ, ਉਹ ਤੋਂ ਸਟੇਟ ਨੂੰ ਖਤਰਾ ਹੈ ਜੀ ਬਹੁਤ, ਬਾਹਰ ਆਉਣ ਤੇ ਇੰਨੇ ਸਾਲਾਂ ਬਾਅਦ ਵੀ। ਇਹ ਸਟੇਟ ਦੇ ਡਬਲ ਸਟੈਂਡਰਡ ਜਿਹੜੇ ਹੈਗੇ ਆ, ਇਹਨਾਂ ਦੇ ਬਹੁਤ ਵੱਡਾ ਕੁਐਸਚਨ ਮਾਰਕ ਹੈ। ਮਤਲਬ ਤੁਸੀਂ ਗੁਰਮੀਤ ਰਾਮ ਰਹੀਮ ਨੂੰ ਲਗਾਤਾਰ ਪੈਰੋਲ ਤੇ ਰੱਖਣਾ, ਉਹ ਜੇਲ੍ਹ 'ਚ ਘੱਟ ਹੁੰਦਾ ਤੇ ਬਾਹਰ ਜ਼ਿਆਦਾ ਹੁੰਦਾ ਕਿਹਾ ਜਾਵੇ। ਵੈਸੇ ਤਾਂ ਚਲੋ ਇਹ ਹੁੰਦਾ ਨਹੀਂਗਾ ਟੈਕਨੀਕਲੀ, ਲੇਕਿਨ ਜਗਤਾਰ ਸਿੰਘ ਹਵਾਰਾ ਨੂੰ ਇੱਕ ਵਾਰ ਵੀ ਪੈਰੋਲ ਨਹੀਂ ਮਿਲੀ ਅੱਜ ਤੱਕ। ਸੋ ਇਹ ਤਕਾਜ਼ਾ ਜਸਟਿਸ ਦਾ ਤੇ ਇਨਸਾਨੀਅਤ ਦੋਵਾਂ ਦਾ ਹੈਗਾ ਕਿ ਉਹਨੂੰ ਪੈਰੋਲ ਤੇ ਭੇਜਿਆ ਜਾਵੇ। ਤੇ ਜਦੋਂ ਮੈਂ ਗੁਰਮੀਤ ਰਾਮ ਰਹੀਮ ਦੀ ਗੱਲ ਕਰਦਾ ਤੇ ਫਿਰ ਕੇਸ ਕਿੱਥੇ ਖੜਾ ਹੈ ਸਾਰੀ ਗੱਲ ਤੇ ਆ ਕੇ, ਇਹ ਕਿਰਦਾਰ ਕੀ ਹੈ ਜਿਹੜੇ ਸਾਡੇ ਰੂਲਰਸ ਹੈਗੇ ਉਹਨਾਂ ਦਾ।
ਤੁਹਾਡੀ ਗੱਲ ਠੀਕ ਹੈ, ਪਰ ਕਈ ਵਾਰੀ ਇੰਜ ਵੀ ਦੇਖਿਆ ਜਾਂਦਾ ਸਰਦਾਰ ਜਗਤਾਰ ਸਿੰਘ ਜੀ ਕਿ ਜਿਵੇਂ ਇੰਨੀ ਭਾਰੀ ਸੁਰੱਖਿਆ ਵਾਲੀ ਜੇਲ੍ਹ ਦੇ ਵਿੱਚੋਂ ਸੁਰੰਗ ਪੁੱਟਣਾ ਔਰ ਕਈ ਮੀਟਰਸ ਤੱਕ ਉਹ ਸੁਰੰਗ ਪੁੱਟ ਕੇ ਉਹਦੇ ਵਿੱਚੋਂ ਨਿਕਲ ਜਾਣਾ, ਸ਼ਾਇਦ ਪ੍ਰਸ਼ਾਸਨ ਲਈ ਇਸ ਤੋਂ ਵੱਡਾ ਕੋਈ ਹੋਰ ਹਥਿਆਰ ਨਾ ਹੋਵੇ ਇਹਨਾਂ ਦੀ ਕਿਸੇ ਪੈਰੋਲ ਨੂੰ ਰੋਕਣ ਲਈ। ਉਹਨਾਂ ਨੂੰ ਲੱਗਦਾ ਹੈ ਕਿ ਇਹ ਲੋਕ ਜੇਕਰ ਪੈਰੋਲ ਤੇ ਜਾਂਦੇ ਆ ਤਾਂ ਇਹਨਾਂ ਨੂੰ ਵਾਪਸ ਲਿਆਉਣਾ ਓਨਾ ਸੰਭਵ ਨਹੀਂ ਹੋਏਗਾ, ਜਾਂ ਉਹ ਇਸ ਤਰ੍ਹਾਂ ਦੀ ਕਈ ਉਹਨਾਂ ਕੋਲ ਬਹਾਨੇ ਘੜਨ ਲਈ ਹੋਣਗੇ। ਮੇਰਾ ਖਿਆਲ ਇਹ ਪਹਿਲੂ ਤਾਂ ਰਹਿੰਦਾ ਹੀ ਹੋਏਗਾ ਨਾ ਜਦੋਂ ਇਹੋ ਜਿਹੀ ਗੱਲ ਹੁੰਦੀ ਹੈ।
ਨਹੀਂ, ਜੇ ਹੁਣ ਨਹੀਂ ਬਾਈ ਦੀ ਵਿੱਚ ਚਲੋ ਆਪਾਂ ਤੁਹਾਡੀ ਗੱਲ ਮੰਨ ਲੈਂਦੇ ਹਾਂ, ਉਮਰ ਕਿੰਨੀ ਹੋ ਗਈ ਹਵਾਰੇ ਦੀ ਹੁਣ? 60 ਤੋਂ ਤਾਂ ਦੇ ਆਸ-ਪਾਸ ਤਾਂ ਹੋਏਗਾ ਨਾ, 60 62।
ਨਹੀਂ, ਮੇਰਾ ਖਿਆਲ 50 ਦੇ ਹੋਣਾ, 50 ਦੇ।
ਚਲੋ ਚਲੋ 50 ਦਾ ਹੋਣਾ। ਤੇ ਜਦੋਂ ਪੰਚਾਇਤਾਂ ਜ਼ਿੰਮੇਵਾਰੀ ਲੈ ਰਹੀਆਂ, 66 ਪੰਚਾਇਤਾਂ ਜ਼ਿੰਮੇਵਾਰੀ ਲੈ ਰਹੀਆਂ, ਤੇ ਫਿਰ ਖਤਰਾ ਕਿਹੜੀ ਗੱਲ ਦਾ? ਹੁਣ ਤਾਂ ਸੁਰੰਗ ਪੱਟਣ ਦੀ ਲੋੜ ਨਹੀਂ ਨਾ ਮੁੜ ਕੇ। ਜੇ ਇੱਕ ਪਾਸੇ ਮੈਂ ਪਹਿਲਾਂ ਐਗਜ਼ਾਮਪਲ ਦਿੱਤੀ ਹੈ ਵੀ ਜੇ ਰੇਪਿਸਟ ਤੇ ਕਿਲਰ ਤੇ ਟਰਸਟ ਸਰਕਾਰ ਕਰ ਸਕਦੀ ਹੈ, ਤੇ ਜਿਹੜਾ ਬੰਦਾ ਕਨਸਪੀਰੇਸੀ 'ਚ ਜਿਹੜੀ ਸਜ਼ਾ ਹੋਈ ਉਹ ਬੇਅੰਤ ਸਿੰਘ ਮਾਮਲੇ ਤੇ ਹੈ ਉਮਰ ਕੈਦ ਦੀ, ਇਹ ਫਰਕ ਹੈ ਟੈਕਨੀਕਲੀ। ਸਜ਼ਾ ਤਾਂ ਉਮਰ ਕੈਦ ਉਹ ਤੇ ਹੈ ਨਾ, ਟਿਲ ਡੈਥ ਹੈ ਜਿਹੜੀ, ਸੋ ਉਹ ਤੇ ਪੈਰੋਲ ਉੱਤੇ ਆਉਣਾ। ਸੋ ਆਪ ਇੰਨੇ ਸਾਲ ਹੋ ਗਏ ਜੇਲ੍ਹ ਦੇ ਵਿੱਚ ਬੈਠੇ ਹਾਂ ਤੇ ਇੱਕ ਵਾਰ ਵੀ ਪੈਰੋਲ ਨਾ ਮਿਲੇ ਤੇ ਇਨਹਿਊਮਨ that way.
Doctor Sukhdev Singh ji, ਜੇ ਇਹਨੂੰ ਦੂਜੇ ਕੋਣ ਤੋਂ ਦੇਖਿਆ ਜਾਵੇ ਕਿ ਪੰਚਾਇਤਾਂ ਤਾਂ ਇਹ ਗੱਲ ਕਹਿ ਰਹੀਆਂ ਨੇ, ਸ਼੍ਰੋਮਣੀ ਕਮੇਟੀ ਕਿਉਂ ਨਹੀਂ ਗੱਲ ਕਹਿੰਦੀ? ਸ਼੍ਰੋਮਣੀ ਕਮੇਟੀ ਜਿਹੜੀ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਕੇਸ ਪਰਸਿਊ ਕਰ ਰਹੀ ਹੈ, ਜਿਹੜੀ ਉਹ ਲੜ ਰਹੀ ਹੈ ਕੇਸ, ਉਹਦੇ ਉੱਤੇ ਉਹਨਾਂ ਦਾ ਸਾਰਾ ਦਾਰੋਮਦਾਰ ਉਸੇ ਗੱਲ ਦੇ ਉੱਤੇ ਹੀ ਹੈ ਕਿ ਅਸੀਂ ਮਰਸੀ ਪਟੀਸ਼ਨ ਤੇ ਫੈਸਲਾ ਕਰਾਉਣਾ ਹੈ। ਲਗਾਤਾਰ ਭਾਈ ਰਾਜੋਆਣਾ ਨੂੰ ਮਿਲਣ ਲਈ ਜੇਲ੍ਹ 'ਚ ਜਾਇਆ ਜਾਂਦਾ ਬਾਰ-ਬਾਰ, ਅਕਾਲ ਤਖਤ ਦੇ ਜਥੇਦਾਰ ਵੀ ਗਏ ਨੇ ਔਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇੱਕ ਤੋਂ ਵੱਧ ਵਾਰੀ ਗਏ ਨੇ। ਤੇ ਜਗਤਾਰ ਸਿੰਘ ਹਵਾਰਾ ਦਾ ਮਾਮਲਾ ਵੀ ਤਾਂ ਸੇਮ ਹੀ ਹੈ ਨਾ, ਉਹੀ ਬੇਅੰਤ ਸਿੰਘ ਕਤਲ ਮਾਮਲਾ ਹੈ। ਇੱਥੇ ਸ਼੍ਰੋਮਣੀ ਕਮੇਟੀ ਦੋਨਾਂ ਦੇ ਵਿੱਚ ਇੱਕ ਅੰਤਰ ਤੇ ਚੱਲ ਰਹੀ ਹੈ, ਇਸ ਕਰਕੇ ਕਿ ਉਹ ਦੂਜੀ ਧਾਰਾ ਨਾਲ ਜੁੜੇ ਹੋਏ ਨੇ ਔਰ ਉਹਨਾਂ ਨੇ ਸਮਾਨਾਂਤਰ ਜਥੇਦਾਰ ਬਣਨਾ ਪ੍ਰਵਾਨ ਕੀਤਾ ਹੋਇਆ। ਇਹ ਵੀ within the community, within ਦਾ ਜਿਹੜੀ ਇਹ ਪੋਲਿਟਿਕਸ ਹੈ, ਉਹਦੇ ਵਿੱਚ ਕਈ ਕੋਣ ਨੇ ਨਾ।
ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਉਹਨਾਂ ਦਾ ਕ੍ਰਾਈਮ ਹੈ, ਉਹ ਸਰਕਮਸਟੈਂਸ਼ੀਅਲ ਹੈ। ਕੁਝ ਹਾਲਾਤ ਇਦਾਂ ਦੇ ਕ੍ਰੀਏਟ ਹੋਏ ਜਿਹਦੇ ਤੋਂ ਉਹਨਾਂ ਨੇ ਕਰਕੇ ਤੇ ਉਹ ਕਨਸਪੀਰੇਸੀ ਦੇ ਵਿੱਚ ਸ਼ਾਮਲ ਹੋ ਗਏ, ਐਕਸ਼ਨ ਜਿਹੜਾ ਦੂਜੇ ਨੇ ਪਰਫਾਰਮ ਕੀਤਾ ਤੇ ਉਸ ਦੇ ਸੰਬੰਧ ਚ ਉਹਨਾਂ ਨੂੰ ਸਜ਼ਾ ਹੋ ਗਈ। ਹੁਣ ਨੰਬਰ 1 ਤਾਂ ਜਿਵੇਂ ਤੁਸੀਂ ਕਹਿ ਰਹੇ ਸੀ ਵੀ ਉਹਨਾਂ ਨੇ ਜਿਹੜੀ ਆ ਉਹ ਸੁਰੰਗ ਪੁੱਟ ਲਈ, ਪਰ ਉਸ ਤੋਂ ਇਲਾਵਾ ਵੀ ਉਹਨਾਂ ਦਾ ਬਿਹੇਵੀਅਰ ਅਸੈਸ ਕੀਤਾ ਜਾ ਸਕਦਾ ਹੈ ਵੀ ਜਿਹੜੇ ਬਾਕੀ ਜਿਹੜੇ ਜੇਲ੍ਹ ਦੇ ਵਿੱਚ ਹੋਰ ਇਨਮੇਟਸ ਨੇ, ਉਹਨਾਂ ਨਾਲ ਉਹਨਾਂ ਦਾ ਕਿੱਦਾਂ ਦਾ ਬਿਹੇਵੀਅਰ ਹੈ, ਜਾਂ ਇਨ ਜਨਰਲ ਜਿਹੜਾ ਕੀ ਉਹ ਵਾਇਲੈਂਟ ਬਿਹੇਵੀਅਰ ਹੈ ਜਾਂ ਕਿ ਉਹ ਕਿਸ ਤਰੀਕੇ ਨਾਲ ਉੱਥੇ ਰਹਿੰਦੇ ਸਹਿੰਦੇ ਨੇ, ਉਹ ਅਗਰ ਦੇਖਿਆ ਜਾਏ। ਔਰ ਇੱਕ ਗੱਲ ਹੈ ਕਿ ਇੰਨਾ ਲੰਬਾ ਸਮਾਂ ਜੇਲ੍ਹ ਦੇ ਵਿੱਚ ਨੇ, ਫਿਰ ਉਹ ਕੋਈ ਇਸ ਕਿਸਮ ਦੇ ਆਈਡੀਓਲੋਗ ਨਹੀਂ ਹੈਗੇ ਵੀ ਜਿਹੜੇ ਬਾਹਰ ਆ ਕੇ ਆਪਣੀ ਇੱਕ ਆਈਡੀਓਲੋਜੀ ਨੂੰ ਇਸ ਤਰ੍ਹਾਂ ਪ੍ਰੀਚ ਕਰਨਗੇ। ਅਹੁਦਾ ਠੀਕ ਹੈ, ਉਹਨਾਂ ਨੇ ਮੰਨ ਲਿਆ, ਪਰ ਇੱਕ ਜਦੋਂ ਤੁਸੀਂ ਅਸੈਸਮੈਂਟ ਕਰਦੇ ਹੋ ਵੀ ਉਸ ਬੰਦੇ ਦੀ ਕਪੈਸਿਟੀ ਕਿੰਨੀ ਕੁ ਹੈ ਵਰਕ ਕਰਨ ਦੀ। ਔਰ ਜੇ ਹੁਣ ਪੰਚਾਇਤਾਂ ਜਿਹੜੀਆਂ ਨੇ ਇੰਨੀਆਂ ਜ਼ਿੰਮੇਵਾਰੀ ਲੈ ਰਹੀਆਂ ਨੇ ਕਿ ਵੀ ਉਹਦਾ ਕੋਈ ਇਸ ਤਰ੍ਹਾਂ ਦਾ ਐਕਸ਼ਨ ਨਹੀਂ ਹੋਏਗਾ, ਤਾਂ ਉਹ ਆਪਣੇ ਆਪ ਦੇ ਵਿੱਚ ਇੱਕ ਸਿਗਨੀਫੀਕੈਂਟ ਚੀਜ਼ ਹੈਗੀ ਹੈ। ਜਿੱਥੋਂ ਤੱਕ ਤੁਸੀਂ ਐਸਜੀਪੀਸੀ ਨੂੰ ਕਿਹਾ, ਐਸਜੀਪੀਸੀ ਨੂੰ ਤਾਂ ਕਰਨਾ ਹੀ ਚਾਹੀਦਾ। ਅਗਰ ਐਸਜੀਪੀਸੀ ਸਹੀ ਤਰੀਕੇ ਨਾਲ ਪਰਫਾਰਮ ਕਰ ਰਹੀ ਹੁੰਦੀ ਤੇ ਸ਼ਾਇਦ ਜਿਹੜਾ ਸਿੱਖਾਂ ਦੇ ਮਸਲੇ ਨੇ ਉਹ ਬੜੇ ਅੱਛੇ ਤਰੀਕੇ ਨਾਲ, ਇਸ ਤੋਂ ਵਧੀਆ ਰਿਜ਼ਲਟਸ ਆਉਂਦੇ, ਅੱਛੇ ਤਰੀਕੇ ਨਾਲ ਡੀਲ ਹੁੰਦੇ। Not only SGPC, Delhi Gurdwara Prabandhak committee ਨੂੰ ਵੀ ਇਹਦੇ ਉੱਤੇ ਕੁਝ, ਉਹਨਾਂ ਨੂੰ ਵੀ ਇਹਦੇ ਲਈ ਇਨੀਸ਼ੀਏਟਿਵ ਲੈਣਾ ਚਾਹੀਦਾ। ਸਰਸਾ ਸਾਹਿਬ ਖੁਦ ਜਿਹੜੇ ਨੇ ਉਹ ਦਿੱਲੀ ਗਵਰਨਮੈਂਟ ਦੇ ਵਿੱਚ ਨੇ, ਮਿਨਿਸਟਰ ਨੇ, ਉਹਨਾਂ ਨੂੰ ਇਹਦੇ ਲਈ ਕਰਨਾ ਚਾਹੀਦਾ। ਆਰਪੀ ਸਿੰਘ ਨੇ ਬੀਜੇਪੀ ਦੇ ਉੱਥੇ ਦਿੱਲੀ ਦੇ ਵਿੱਚ। ਤੋ ਇਹ ਸਾਰਾ ਜਿਹੜਾ ਹੈ, ਕੁੱਲ ਮਿਲਾ ਕੇ ਅਸੀਂ ਦੇਖੀਏ, ਅਗਰ ਸਿੱਖ ਇਸ਼ੂਜ਼ ਜਿਹੜੇ ਨੇ ਜਾਂ ਜਿਹੜੇ ਇਸ ਤਰ੍ਹਾਂ ਦੇ ਮਸਲੇ ਨੇ, ਅਗਰ ਉਹਨਾਂ ਨੂੰ ਬਿਯੋਂਡ ਪਾਰਟੀ, ਪਾਰਟੀ ਦੇ ਇੰਟਰਸਟ ਤੋਂ ਉੱਪਰ ਉੱਠ ਕੇ ਅਗਰ ਤੁਸੀਂ ਟੇਕ ਅਪ ਕਰੋ ਤੇ ਉਹ ਜ਼ਿਆਦਾ ਅੱਛੇ ਤਰੀਕੇ ਨਾਲ ਹੈਂਡਲ ਹੋ ਸਕਦੇ ਨੇ। ਤੋ ਐਸਜੀਪੀਸੀ ਨੂੰ ਬਿਨਾਂ ਇਹ ਸੋਚੇ ਕਿ ਇਹਨਾਂ ਨੇ ਕੀ ਐਕਸੈਪਟ ਕੀਤਾ ਹੋਇਆ, ਕੀ ਨਹੀਂ ਕੀਤਾ, ਕੀ ਉਹਨਾਂ ਲਈ ਚੈਲੰਜ ਹੋਏਗਾ, ਉਹਨਾਂ ਨੂੰ ਅਗਰ ਉਹ ਦੂਜਿਆਂ ਦਾ ਕਰ ਰਹੇ ਨੇ ਤੇ ਇਹਨਾਂ ਦਾ ਵੀ ਕਰਨਾ ਚਾਹੀਦਾ। ਜਿਹੜੇ ਸਿੱਖ ਪੋਲੀਟੀਸ਼ੀਅਨਸ ਨੇ ਅਕ੍ਰੋਸ ਦਾ ਪੋਲੀਟੀਕਲ ਪਾਰਟੀਆਂ ਔਰ ਪੋਲੀਟੀਕਲ ਪਾਰਟੀ ਦੇ ਇੰਟਰਸਟ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਇਹ ਮਸਲਿਆਂ ਨਾਲ ਡੀਲ ਕਰਨਾ ਚਾਹੀਦਾ ਹੈ, ਕਿਉਂਕਿ ਇਹ ਜਨਰਲ ਮਸਲੇ ਨੇ, ਹਿਊਮਨ ਮਸਲੇ ਵੀ ਨੇ ਔਰ ਸਿੱਖਾਂ ਦੇ ਮਸਲੇ ਵੀ ਨੇ।
ਸਰ ਜਗਤਾਰ ਸਿੰਘ ਜੀ, ਤੁਸੀਂ ਤਾਂ ਜ਼ਿਆਦਾ ਬਿਹਤਰ ਸਮਝਦੇ ਹੋ ਨਾ, ਆਖਰ ਥੋੜਾ ਜਿਹਾ ਵੱਖਰਾ ਐਟੀਟਿਊਡ ਕਿਉਂ ਅਪਣਾਇਆ ਜਾਂਦਾ ਇਹਨਾਂ ਮਾਮਲਿਆਂ 'ਚ?
ਨਹੀਂ, ਐਸਜੀਪੀਸੀ ਦੀ ਤਾਂ ਬਹੁਤ ਵੱਡੀ ਸਮੱਸਿਆ ਹੈ ਨਾ। ਦੇਖੋ, ਉਹ ਅਕਾਲ ਤਖਤ ਦਾ ਪੈਰਲਲ ਜਥੇਦਾਰ ਉਹਨੂੰ ਬਣਾਇਆ ਗਿਆ ਸੀ, ਸਰਬੱਤ ਖਾਲਸਾ ਚੱਬਾ।
2015, ਨਵੰਬਰ 2015, ਉੱਥੇ ਉਹਨੂੰ ਜਥੇਦਾਰ ਅਕਾਲ ਤਖਤ ਥਾਪਿਆ ਗਿਆ ਸੀਗਾ। ਤੇ ਉਹ ਜਿਹੜੀ ਸਿਚੁਏਸ਼ਨ ਸੀ, ਉਹ ਬਿਲਕੁਲ ਡਿਫਰੈਂਟ ਸੀਗੀ, ਕਿਉਂਕਿ ਜਿਹੜਾ ਉਸ ਵੇਲੇ ਗਿਆਨੀ ਗੁਰਬਚਨ ਸਿੰਘ ਜਥੇਦਾਰ ਅਕਾਲ ਤਖਤ ਸੀ, ਜਿਹੜਾ ਰੋਲ ਸੀਗਾ ਉਸ ਵੇਲੇ ਇਹਨਾਂ ਸੰਸਥਾਵਾਂ ਦਾ, ਉਹਦੇ ਖਿਲਾਫ ਸਿੱਖਾਂ ਦੇ ਵਿੱਚ ਰੋਹ ਸੀਗਾ। ਉਸ ਸਿਚੁਏਸ਼ਨ ਦੇ ਵਿੱਚ ਭਾਵੇਂ ਲੋੜ ਨਹੀਂ ਸੀਗੀ ਇਸ ਗੱਲ ਦੀ, ਮੈਂ ਇਹਦੇ 'ਚ ਨਹੀਂ ਪੈਂਦਾ ਇਸ ਵੇਲੇ, ਇਹ ਵਿਸ਼ਾ ਨਹੀਂ ਹੈ ਲੋੜ ਸੀ ਕਿ ਨਹੀਂ, ਲੇਕਿਨ ਉਸ ਸਿਚੁਏਸ਼ਨ ਦੇ ਵਿੱਚ ਇਹ ਜਥੇਦਾਰ ਸਾਰੇ ਤਿੰਨਾਂ ਤਖਤਾਂ ਦੇ ਜਿਹੜੇ ਪੰਜਾਬ 'ਚ ਹੈਗੇ ਆ, ਨਵੇਂ ਲਾਏ ਗਏ ਸੀਗੇ ਤੇ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਅਕਾਲ ਤਖਤ ਲਾਇਆ ਗਿਆ ਸੀਗਾ, ਕਿਉਂਕਿ ਉਹ ਜੇਲ੍ਹ ਸੀ, ਉਹਦੀ ਥਾਂ ਤੇ ਐਕਟਿੰਗ ਜਥੇਦਾਰ ਧਿਆਨ ਸਿੰਘ ਮੰਡ ਸੀ। ਸੋ ਐਸਜੀਪੀਸੀ ਦੀ ਮੇਰੇ ਖਿਆਲ 'ਚ ਇਹ ਬਹੁਤ ਵੱਡੀ ਸਮੱਸਿਆ ਹੈ। ਲੇਕਿਨ ਜਿਹੜੀ ਵੱਡੀ ਸਮੱਸਿਆ ਤਾਂ ਹੋਰ ਹੈ, ਜੇ ਆਪਾਂ ਐਸਜੀਪੀਸੀ ਤੋਂ ਕਿਵੇਂ ਹੁਣ ਐਕਸਪੈਕਟ ਕਰ ਸਕਦੇ, ਜਿਨ੍ਹਾਂ ਨੂੰ ਤਾਂ ਡੀਸੀ ਟਾਈਮ ਨਹੀਂ ਦਿੰਦਾ, ਜਿਸ ਜਿਸ ਸੰਸਥਾ ਨੂੰ ਅੰਮ੍ਰਿਤਸਰ ਦਾ ਡੀਸੀ ਵੀ ਟਾਈਮ ਨਹੀਂ ਦਿੰਦਾ, ਉਹ ਹੁਣ ਕੀ ਰੋਲ ਪਰਫਾਰਮ ਕਰ ਸਕਦੇ? ਆਪਾਂ ਦੇਖ ਰਹੇ ਹਾਂ ਪਿਛਲੇ 2-3 ਸਾਲ ਤੋਂ ਇਹਨਾਂ ਨੇ ਬੰਦੇ ਸਿੰਘਾਂ ਵਾਸਤੇ 25 ਲੱਖ ਸਿਗਨੇਚਰ ਕਰਾਏ ਤੇ ਮੁੜ ਕੇ ਕਿਸੇ ਨੇ ਟਾਈਮ ਹੀ ਨਹੀਂ ਦਿੱਤਾ। ਜ਼ੋਰ ਲਾ ਰਿਹਾ ਵੀ ਪੀਐਮ ਟਾਈਮ ਦੇਵੇ, ਹੋਮ ਮਿਨਿਸਟਰ ਟਾਈਮ ਦੇਵੇ, ਕਿਸੇ ਨੇ ਟਾਈਮ ਨਹੀਂ ਦਿੱਤਾ ਇਹਨਾਂ ਨੂੰ। ਸੋ ਇਹਨਾਂ ਤੋਂ ਆਸ ਨਾ ਕਰੋ। ਤੇ ਉਹਦਾ ਕਾਰਨ ਹੈ, ਜਦੋਂ ਸ਼੍ਰੋਮਣੀ ਅਕਾਲੀ ਦਲ ਕੰਟਰੋਲ ਕਰਦਾ ਹੈ ਐਸਜੀਪੀਸੀ ਤੇ, ਜੇ ਤੁਸੀਂ ਪਿਛਲਾ 20 ਸਾਲ ਦਾ ਇਤਿਹਾਸ ਚੱਕੋਗੇ ਤੇ ਤੁਹਾਨੂੰ ਲਗਾਤਾਰ ਕੰਟਰਾਡਿਕਟਰੀ ਸਟੇਟਮੈਂਟਸ ਮਿਲਣਗੀਆਂ। ਮੌਕਾ ਪ੍ਰਸਤੀ ਵਾਲਾ ਰੋਲ ਰਿਹਾ ਉਹਨਾਂ ਦੀ ਤਾਂ। ਜਿਹੜੀ ਦੇਖੋ, ਇਹ ਪੋਲੀਟੀਕਲ ਸਟਰਗਲ ਦੇ ਵਿੱਚ ਅੰਦਰ ਹੈਗੇ, ਜਿਹੜੀ ਸਿਆਸੀ ਸੰਘਰਸ਼ ਸੀ ਇੱਕ, ਇਹ ਉਹਦੇ ਕੈਦੀ ਹੈ ਤੇ ਉਸ ਸੰਘਰਸ਼ ਨਾਲ ਅਕਾਲੀ ਦਲ ਤਾਂ ਐਗਰੀ ਨਹੀਂ ਕਰਦਾ। ਸੋ ਉੱਥੇ ਵਿਰੋਧਤਾਂ ਜਿਹੀਆਂ ਬੜੀਆਂ ਹੋਰ ਤਰ੍ਹਾਂ ਦੀਆਂ ਹੈਗੀਆਂ, ਮਜਬੂਰੀ 'ਚ ਉਹਨਾਂ ਨੂੰ ਇਹ ਟੇਕ ਅਪ ਕਰਨਾ ਪੈਂਦਾ। ਅਦਰਵਾਈਜ਼ ਜੇ ਤੁਸੀਂ ਕਹੋ ਵੀ ਵਿਚਾਰਧਾਰਕ, ਉੱਥੇ ਗੜਬੜ ਹੈਗੀ ਆ, ਉਹ ਫਰਕ ਹੈਗਾ। ਸੋ ਉਹਨਾਂ ਤੇ ਬਹੁਤ ਹੀ ਆਸ ਨਹੀਂ ਕਰਨੀ ਚਾਹੀਦੀ।
ਡਾਕਟਰ ਸੁਖਦੇਵ ਸਿੰਘ ਜੀ, ਪਰ ਇਹ ਵੀ ਤਾਂ ਹੈ ਨਾ ਕਿ ਚਲੋ ਇਹਨਾਂ ਦੀ ਕੋਈ ਗੱਲ ਨਹੀਂ ਸੁਣ ਰਿਹਾ, ਇਹਨਾਂ ਨੂੰ ਸਮਾਂ ਵੀ ਨਹੀਂ ਮਿਲ ਰਿਹਾ, ਜਿਵੇਂ ਸਰਦਾਰ ਜਗਤਾਰ ਸਿੰਘ ਜੀ ਕਹਿ ਰਹੇ ਨੇ, ਪਰ ਕੋਰਟ ਤਾਂ ਹੈ ਨਾ। ਜੇ ਮੰਨ ਲਓ ਕੋਈ ਸਰਕਾਰ ਪੈਰੋਲ ਲਈ ਤੁਹਾਨੂੰ ਹਾਮੀ ਨਹੀਂ ਭਰਦੀ, ਤਾਂ ਇਸ ਤੋਂ ਬਾਅਦ ਤੁਹਾਡੇ ਕੋਲ ਫਿਰ ਹਾਈ ਕੋਰਟ, ਸੁਪਰੀਮ ਕੋਰਟ ਹੁੰਦਾ ਹੈ ਨਾ ਇੱਕ, ਉਹ ਵੀ ਰਸਤਾ ਅਖਤਿਆਰ ਕਰਨਾ ਚਾਹੀਦਾ। ਵੱਡੇ ਵਕੀਲ ਇਹ ਗੱਲ ਕਨਵਿੰਸ ਕਰਾਉਣ ਕਿ ਅਸੀਂ ਜ਼ਿੰਮੇਵਾਰੀ ਲੈਣ ਨੂੰ ਤਿਆਰ ਹਾਂ, ਜੇ ਸ਼੍ਰੋਮਣੀ ਕਮੇਟੀ ਦੀ ਵਰਗੀ ਸੰਸਥਾ ਜਾਂ ਕੁਝ ਲੋਕ, ਤੇ ਸੁਪਰੀਮ ਕੋਰਟ ਤੱਕ ਪਹੁੰਚਿਆ ਜਾ ਸਕਦਾ। ਮੇਰਾ ਖਿਆਲ ਇਹ ਵੀ ਕੌਣ ਤਾਂ ਇੱਕ ਹੈਗਾ ਜਿਹਨੂੰ ਦੇਖਿਆ ਜਾਣਾ ਬਣਦਾ ਕਿ ਨਹੀਂ?
ਇਹ ਇੱਕ ਐਂਗਲ ਹੈ, ਭਾਵੇਂ ਐਸਜੀਪੀਸੀ ਕਿੰਨੀ ਵੀ ਕਮਜ਼ੋਰ ਹੋਵੇ, ਪਰ ਐਸਜੀਪੀਸੀ ਦਾ ਬੜਾ ਸਿਗਨੀਫੀਕੈਂਟ ਰੋਲ ਹੈ। ਇਹ ਇੱਕ ਕਨਸਟੀਟਿਊਸ਼ਨਲ ਬਾਡੀ ਹੈ ਸਿੱਖਾਂ ਦੀ।
ਔਰ as a representative of Sikhs religion ਦੇ ਐਂਗਲ ਤੋਂ ਇਹਨਾਂ ਨੂੰ ਇਹ ਮਸਲਾ ਟੇਕ ਅਪ ਕਰਨਾ ਚਾਹੀਦਾ ਦੋ ਗੱਲਾਂ ਕਰਕੇ। ਇੱਕ ਤਾਂ ਇਹ ਕਿ ਜਿਹੜੇ ਬੰਦਾ ਇਨਵੋਲਵਡ ਆ ਉਹ ਸਿੱਖ ਹੈ, ਔਰ ਦੂਸਰਾ ਉਹ ਭਾਵੁਕ ਹੋ ਗਏ ਉਦੋਂ, ਉਹ ਜੋ ਹਾਲਾਤ ਸੀਗੇ, ਉਹ ਜੋ ਵੀ ਠੀਕ ਸੀ ਜਾਂ ਗਲਤ ਸੀਗੀ, ਉਸ ਤੇ ਉਹਨਾਂ ਨੇ ਰਿਐਕਟ ਕੀਤਾ। ਇਸੇ ਕਰਕੇ ਹੀ ਜਿਹੜੀਆਂ ਹੁਣ ਜਿਹੜੀਆਂ ਪੰਚਾਇਤਾਂ ਨੇ ਉਹ ਕਿਸ ਬੇਸਿਸ ਤੇ ਅਸ਼ੋਰ ਕਰ ਰਹੀਆਂ? ਪੰਚਾਇਤਾਂ ਇਲੈਕਟਡ ਨੇ ਲੋਕਾਂ ਦੁਆਰਾ, ਉਹ ਇੱਕ ਹਿਊਮਨ ਐਂਗਲ ਤੋਂ ਗੱਲ ਕਰ ਰਹੇ ਨੇ। ਉਹ ਇਹ ਕਹਿ ਰਹੇ ਨੇ ਕਿ ਵੀ ਅਸੀਂ ਇਹ ਅਸ਼ੋਰੈਂਸ ਦਿੰਦੇ ਆ। ਜੇ ਉਹ ਅਸ਼ੋਰੈਂਸ ਦੇ ਰਿਹਾ, ਇਹਦਾ ਮਤਲਬ ਲੋਕਾਂ ਦੇ ਵਿੱਚ ਕੋਈ ਉਹ ਆ ਕੇ ਭੜਥੂ ਨਹੀਂ ਪਾ ਸਕਣ ਦੀ ਉਹਨਾਂ ਦੀ ਕਪੈਸਿਟੀ। ਤਾਂ ਇਸ ਕਰਕੇ ਐਸਜੀਪੀਸੀ ਨੂੰ ਉਹਨਾਂ ਦੀ ਜਿਹੜਾ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਹੈ। ਔਰ ਦੂਜਾ ਜਿਹੜਾ ਇਹ ਵੀ ਹੈ ਵੀ ਜੇ ਮੰਨ ਲਓ ਉਹਨਾਂ ਨੂੰ ਉਦੋਂ ਡਿਕਲੇਅਰ ਹੋ ਵੀ ਗਏ, ਇਸ ਤਰੀਕੇ ਨਾਲ ਅਸੀਂ ਕਹਿੰਦੇ ਆ ਵੀ ਉਹ ਅਕਾਲ ਤਖਤ ਦੇ ਜਥੇਦਾਰ ਡਿਕਲੇਅਰ ਹੋ ਗਏ 2015 ਚ, ਤੇ ਹੁਣ ਚ ਬਹੁਤ ਫਰਕ ਆ ਗਿਆ, 25 ਆ ਹੁਣ। ਉਸ ਤੋਂ ਬਾਅਦ ਤਾਂ ਕਿੰਨੇ ਸਾਰੇ ਜਿਹੜੇ ਨੇ, ਕੀ ਉਹਨਾਂ ਨੂੰ ਕੋਈ ਥਾਂ ਥੋੜਾ ਮਿਲੀ ਹੈ? ਜਿਹੜੇ ਅਕਾਲ ਤਖਤ ਦੇ ਜਥੇਦਾਰ ਤੇ ਉਹੀ ਨੇ ਜਿਹੜੇ ਐਸਜੀਪੀਸੀ ਨੇ ਅਪਾਇੰਟ ਕੀਤੇ ਨੇ। ਤੇ ਜੇ ਉਹ ਆ ਵੀ ਜਾਣਗੇ ਬਾਹਰ, ਇਹਦਾ ਮਤਲਬ ਇਹ ਥੋੜਾ ਵੀ ਉਹ ਆ ਕੇ ਇੱਥੇ ਲੜਾਈ ਝਗੜਾ ਹੋ ਜਾਊਗਾ, ਵੀ ਇੱਥੇ ਆ ਕੇ ਉਹ ਇਹ ਗੁੜਗੱਜ ਕੋਲੋਂ ਖੋਹਣਾ ਸ਼ੁਰੂ ਕਰ ਦੇਣਗੇ ਅਕਾਲ ਤਖਤ ਦੀ ਜਥੇਦਾਰੀ। ਤਾਂ ਇਹ ਮੈਨੂੰ ਲੱਗਦਾ ਕਿ ਇੱਕ ਥੋੜਾ ਜਿਹਾ ਵੱਡਾ ਦਿਲ ਕਰਕੇ ਆਪਣੇ ਉੱਚਾ ਉੱਠ ਕੇ ਉਸ ਚੀਜ਼ ਤੋਂ ਇਹਨਾਂ ਨੂੰ ਵੀ ਟੇਕ ਅਪ ਕਰਨਾ ਚਾਹੀਦਾ। ਇਹ ਇੱਕ ਇੰਪੋਰਟੈਂਟ ਚੀਜ਼ ਹੈ ਐਸਜੀਪੀਸੀ ਨੂੰ ਆਪਣਾ ਇਮੇਜ ਮੇਨਟੇਨ ਕਰਨ ਲਈ।
ਸਰਦਾਰ ਜਗਤਾਰ ਸਿੰਘ ਜੀ, ਕਾਨੂੰਨੀ ਨੁਕਤਾ ਜਿਹੜਾ ਮੈਂ ਬੇਨਤੀ ਕੀਤੀ ਸੀ, ਕਾਨੂੰਨੀ ਨੁਕਤੇ ਅਨੁਸਾਰ ਹਾਈ ਕੋਰਟ ਜਾਂ ਸੁਪਰੀਮ ਕੋਰਟ 'ਚ ਜਾਣ ਦੀ ਆਪਸ਼ਨ ਤਾਂ ਰਹਿੰਦੀ ਹੋਊਗੀ ਨਾ?
ਨਾ, ਬਿਲਕੁਲ ਰਹਿੰਦੀ ਹੈ। ਮੇਰੇ ਖਿਆਲ ਐਸਜੀਪੀਸੀ ਨੂੰ ਜਾਣਾ ਚਾਹੀਦਾ। ਤੁਹਾਡਾ ਸੁਝਾਅ ਬਿਲਕੁਲ ਦਰੁਸਤ ਹੈਗਾ ਇਸ ਗੱਲ ਤੇ।
ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you.
Thank you.